ਅੱਜ ਦੀ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ। ਗੱਲ ਹੈ ਜਿਹੜੀ ਉਹ ਬੱਚਿਆਂ ਦੇ, ਜਿੰਨੇ ਵੀ ਸਟੂਡੈਂਟ ਨੇ, ਜਿੰਨੇ ਵੀ ਵੱਡੇ ਸਟੂਡੈਂਟ ਨੇ ਕਾਲਜ ਦੇ, ਤੇ ਜਿੰਨੇ ਵੀ ਕੋਈ ਪੇਰੈਂਟਸ ਨੇ, ਤੁਹਾਡੇ ਮਾਪੇ ਨੇ, ਰਿਸ਼ਤੇਦਾਰ ਨੇ, ਠੀਕ ਹੈ ਜੀ, ਸਾਰਿਆਂ ਦੇ ਕੰਮ ਆਉਣ ਵਾਲੀ ਅੱਜ ਦੀ ਗੱਲ ਹੈ। ਤਾਂ ਅੱਜ ਦੀ ਕਹਾਣੀ ਇੱਕ ਸਕੂਲ ਤੋਂ ਸ਼ੁਰੂ ਹੁੰਦੀ ਹੈ, ਸੈਕੰਡਰੀ ਸਕੂਲ ਤੋਂ, ਜਿੱਥੇ ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚੇ ਪੜ੍ਹਦੇ ਨੇ। ਤਾਂ ਸਕੂਲ ਦੇ ਵਿੱਚ ਕਲਾਸ ਲੱਗ ਰਹੀ ਸੀ। ਕਲਾਸ ਦੇ ਵਿੱਚ ਬੜਾ ਵਧੀਆ ਮਾਹੌਲ, ਅਧਿਆਪਕ ਜੀ ਪੜ੍ਹਾ ਰਹੇ ਸੀ ਤੇ ਅਧਿਆਪਕ ਜੀ ਜਦੋਂ ਪੜ੍ਹਾ ਰਹੇ ਸੀ, ਸਾਰੇ ਬੱਚੇ ਬੜੇ ਰੁਚੀ ਦੇ ਨਾਲ, ਬੜੀ ਰੌਚਕਤਾ ਦੇ ਨਾਲ ਅਧਿਆਪਕ ਜੀ ਨੂੰ ਸੁਣ ਰਹੇ ਸੀ ਤੇ ਕਲਾਸ ਬੜੀ ਵਧੀਆ ਤਰੀਕੇ ਨਾਲ ਉਹਨਾਂ ਦੀ ਗੱਲ ਨੂੰ ਸਮਝ ਰਹੀ ਸੀ ਤੇ ਉਹਨਾਂ ਦੇ ਪੁੱਛੇ ਹੋਏ ਹਰ ਇੱਕ ਪ੍ਰਸ਼ਨ ਦਾ ਜਵਾਬ ਵੀ ਨਾਲੋਂ ਨਾਲ ਦੇ ਰਹੇ ਸੀ। ਪਰ ਨਾਲ ਦੀ ਨਾਲ ਅਧਿਆਪਕ ਜੀ ਬੜੇ ਹੀ ਸੁਲਝੇ ਹੋਏ ਅਧਿਆਪਕ ਸੀਗੇ। ਉਹ ਨਾਲੋਂ ਨਾਲ ਹਰ ਕਲਾਸ ਦੇ ਵਿੱਚ ਜਿੱਥੇ ਵੀ ਪੜ੍ਹਾਉਂਦੇ ਸੀ ਤਾਂ ਹਰ ਬੱਚੇ ਦੇ ਉੱਤੇ ਆਪਣੀ ਖਾਸ ਨਜ਼ਰ ਰੱਖਦੇ ਸੀ, ਹਰ ਬੱਚੇ ਦੇ ਨਾਲ ਪ੍ਰੇਮ ਪਿਆਰ ਰੱਖਦੇ ਸੀ, ਉਹਦੀ ਹਰ ਹਰਕਤ ਦੇ ਉੱਤੇ ਗੌਰ ਰੱਖਦੇ ਸੀ। ਤਾਂ ਉਹਨਾਂ ਨੇ ਦੇਖਿਆ ਕਿ ਇੱਕ ਬੱਚਾ ਉਹਨਾਂ ਦੀ ਕਿਸੇ ਵੀ ਗੱਲ ਦੇ ਵੱਲ ਧਿਆਨ ਨਹੀਂ ਦੇ ਰਿਹਾ। ਕੀ ਨਹੀਂ ਕਰ ਰਿਹਾ? ਕਿਸੇ ਵੀ ਗੱਲ ਵੱਲ ਧਿਆਨ ਨਹੀਂ ਦੇ ਰਿਹਾ। ਉਹਨਾਂ ਨੇ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਜਦੋਂ ਵੀ ਦੇਖਦੇ ਉਹ ਬੱਚਾ ਚੁੱਪਚਾਪ ਗੁੰਮਸੁੰਮ ਬੈਠਾ ਰਹਿੰਦਾ, ਠੀਕ ਹੈ। ਤਾਂ ਉਹਨਾਂ ਨੇ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਤਿੰਨ ਦਿਨ ਦੇਖਿਆ, ਤਾਂ ਚਾਰ ਚਾਰ ਪੰਜ ਦਿਨ ਲੰਘਣ ਤੋਂ ਬਾਅਦ ਉਹਨਾਂ ਨੇ ਕੀ ਕੀਤਾ? ਉਸ ਬੱਚੇ ਨੂੰ ਆਪਣੇ ਕੈਬਿਨ 'ਚ ਬੁਲਾਇਆ, ਆਪਣੇ ਕਮਰੇ 'ਚ ਬੁਲਾਇਆ। ਜਿਵੇਂ ਕਿ ਮੰਨ ਲਓ ਸਕੂਲ ਦੇ ਵਿੱਚ ਹੁੰਦਾ ਇੱਕ ਜਿੱਥੇ ਅਧਿਆਪਕ ਬਹਿੰਦੇ ਆ ਸਾਰੇ, ਜਾਂ ਸਟਾਫ ਰੂਮ ਕਹਿ ਲਓ, ਠੀਕ ਹੈ। ਉਹਨਾਂ ਨੇ ਆਪਣਾ ਪੀਰੀਅਡ ਖਤਮ ਕਰਨ ਤੋਂ ਬਾਅਦ, ਆਪਣਾ ਲੈਕਚਰ ਖਤਮ ਕਰਨ ਤੋਂ ਬਾਅਦ ਉਸ ਬੱਚੇ ਨੂੰ ਕਿਹਾ ਕਿ ਬੇਟਾ, ਤੁਸੀਂ ਮੈਨੂੰ ਆ ਕੇ ਮੇਰੇ ਕਮਰੇ ਦੇ ਵਿੱਚ ਮਿਲਿਓ। ਤਾਂ ਉਸ ਬੱਚੇ ਨੇ ਅਧਿਆਪਕ ਦੀ ਗੱਲ ਮੰਨ ਕੇ ਅਗਲੇ ਹੀ ਪੀਰੀਅਡ ਦੇ ਵਿੱਚ ਜਦੋਂ ਵੀ ਉਸ ਨੂੰ ਫ੍ਰੀ ਪੀਰੀਅਡ ਮਿਲਿਆ ਤਾਂ ਉਹ ਅਧਿਆਪਕ ਦੇ ਕੈਬਨ ਦੇ ਵਿੱਚ ਚਲਿਆ ਗਿਆ। ਤਾਂ ਕੈਬਨ ਦੇ ਵਿੱਚ ਜਾ ਕੇ ਉਸ ਅਧਿਆਪਕ ਨੇ ਉਸ ਬੱਚੇ ਨੂੰ ਕਿਵੇਂ ਨਾ ਕਿਵੇਂ ਗੱਲਾਂ ਗੱਲਾਂ ਦੇ ਵਿੱਚ ਗੱਲ ਪੁੱਛਣੀ ਚਾਹੀ ਕਿ ਬੇਟਾ, ਵੀ ਤੂੰ ਕਲਾਸ ਦੇ ਵਿੱਚ ਜ਼ਿਆਦਾ ਚੁੱਪ ਬੈਠਾ ਰਹਿਣਾ, ਕੋਈ ਸਮੱਸਿਆ ਤਾਂ ਮੇਰੇ ਨਾਲ ਸਾਂਝੀ ਕਰ। ਕੋਈ ਤੈਨੂੰ ਸਰੀਰਕ ਸਮੱਸਿਆ ਹੈ, ਕੋਈ ਤੈਨੂੰ ਘਰੇਲੂ ਸਮੱਸਿਆ ਹੈ, ਕੋਈ ਪੈਸੇ ਦੀ ਸਮੱਸਿਆ ਤਾਂ ਦੱਸ।
ਤਾਂ ਬੱਚਾ ਜਲਦੀ ਕੁਝ ਦੱਸਦਾ ਨਹੀਂ, ਪਰ ਅਧਿਆਪਕ ਚਿੰਤਤ ਉਹਦੇ ਬਾਰੇ ਚਿੰਤਤ ਸੀਗਾ, ਕਿਉਂਕਿ ਇੱਕ ਅਧਿਆਪਕ ਆਪਣੀ ਜਮਾਤ ਦੇ ਬੱਚਿਆਂ ਨੂੰ ਵੀ ਆਪਣੇ ਹੀ ਬੱਚੇ ਸਮਝਦਾ ਹੁੰਦਾ। ਤਾਂ ਬਾਰ-ਬਾਰ ਪੁੱਛਣ 'ਤੇ ਬੱਚੇ ਨੇ ਥੋੜ੍ਹਾ ਕੁ ਕਿਹਾ, ਸਰ ਉਹ ਕੁਝ ਨਹੀਂ ਜੀ, ਉਹ ਕੁਝ ਨਹੀਂ ਜੀ, ਬਸ ਮੇਰੇ ਨਾਲ ਜੀ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ ਸੀ ਜੀ, ਬਸ ਉਹਦੇ ਕਰਕੇ ਜੀ, ਬਸ ਇੱਦਾਂ ਕਰਦਾ ਕਰਦੇ ਬਹਾਨੇ ਥੋੜ੍ਹੇ ਜਿਹੇ ਬਣਾ ਕੇ ਪੂਰੀ ਗੱਲ ਨਾ ਦੱਸੀ। ਪਰ ਅਧਿਆਪਕ ਜੀ ਨੂੰ ਇਹ ਪਤਾ ਲੱਗ ਗਿਆ ਕਿ ਬੱਚੇ ਨਾਲ ਕੁਛ ਪਹਿਲਾਂ ਕੋਈ ਨਾ ਕੋਈ ਗੱਲਬਾਤ ਹੋਈ ਆ। ਉਸ ਤੋਂ ਬਾਅਦ ਅਧਿਆਪਕ ਜੀ ਨੇ ਉਸ ਬੱਚੇ ਬਾਰੇ ਸੋਚਣਾ ਬੰਦ ਨਹੀਂ ਕੀਤਾ। ਤਾਂ ਕਾਫੀ ਦਿਨ ਇਸੇ ਤਰ੍ਹਾਂ ਹੀ ਚੱਲੀ ਗਿਆ ਕਲਾਸ ਦੇ ਵਿੱਚ, ਅਤੇ ਬੱਚਾ ਉਸੇ ਤਰ੍ਹਾਂ ਹੀ ਪੂਰਾ ਧਿਆਨ ਨਹੀਂ ਦੇ ਰਿਹਾ ਸੀ ਅਧਿਆਪਕ ਜੀ ਵੱਲ, ਉਹਨਾਂ ਦੀ ਪੜ੍ਹਾਈ ਵੱਲ, ਜਾਂ ਜਿਸ ਤਰ੍ਹਾਂ ਵੀ ਉਹ ਕਲਾਸ ਦੇ ਵਿੱਚ ਪੜ੍ਹਾਉਂਦੇ ਸੀਗੇ। ਤਾਂ ਇੱਕ ਦਿਨ ਅਧਿਆਪਕ ਜੀ ਨੇ ਉਸ ਬੱਚੇ ਨੂੰ ਸਕੂਲ ਤੋਂ ਬਾਅਦ ਕਿਹਾ ਕਿ ਬੇਟਾ, ਤੂੰ ਮੈਨੂੰ ਅੱਜ ਸ਼ਾਮ ਨੂੰ ਘਰ ਮਿਲ, ਮੇਰੇ ਘਰ ਜ਼ਰੂਰ ਆਵੀਂ, ਠੀਕ ਹੈ, ਤੂੰ ਮੇਰੇ ਘਰ ਆਉਣਾ, ਆਪਾਂ ਬੈਠਾਂਗੇ ਦਸ ਮਿੰਟ, ਗੱਲਾਂ ਬਾਤਾਂ ਕਰਾਂਗੇ, ਸੋ ਤੂੰ ਮੈਨੂੰ ਮਿਲਣ ਆਵੀਂ। ਤਾਂ ਅਧਿਆਪਕ ਨੇ ਕਿਹਾ ਸੀ, ਤਾਂ ਬੱਚੇ ਨੇ ਕਿਹਾ ਕਿ ਜ਼ਰੂਰ ਅਧਿਆਪਕ ਜੀ ਦੇ ਘਰ ਮੈਂ ਮਿਲਣ ਜਾਵਾਂਗਾ। ਤਾਂ ਬੱਚਾ ਸ਼ਾਮ ਨੂੰ ਫ੍ਰੀ ਹੋ ਕੇ ਅਧਿਆਪਕ ਜੀ ਦੇ ਘਰ ਚਲਿਆ ਜਾਂਦਾ। ਅਧਿਆਪਕ ਜੀ ਦੇ ਘਰ ਜਦੋਂ ਚਲਿਆ ਜਾਂਦਾ, ਅਧਿਆਪਕ ਜੀ ਉਸ ਸਮੇਂ ਰਸੋਈ 'ਚ ਸੀਗੇ। ਤਾਂ ਉਹ ਬੱਚੇ ਨੂੰ ਆ ਕੇ ਦੇਖ ਕੇ ਉਹਨੂੰ ਕਹਿੰਦੇ ਆ ਕਿ ਬੇਟਾ ਤੂੰ ਬੈਠ, ਮੈਂ ਇੱਕ ਮਿੰਟ 'ਚ ਹੀ ਆਇਆ। ਤਾਂ ਬੱਚੇ ਦੇ ਲਈ ਅਧਿਆਪਕ ਜੀ ਕੀ ਕਰਦੇ ਨੇ, ਮੌਸਮ ਦੇ ਹਿਸਾਬ ਨਾਲ, ਕਿਉਂਕਿ ਮੌਸਮ ਥੋੜ੍ਹਾ ਗਰਮ ਸੀਗਾ, ਤਾਂ ਉਹ ਰਸੋਈ 'ਚ ਹੀ ਸੀਗੇ, ਤਾਂ ਉਹ ਬੱਚੇ ਦੇ ਲਈ ਸ਼ਿਕੰਜਵੀ ਬਣਾਉਂਦੇ ਆ ਕਿ ਚਲੋ ਅਸੀਂ ਬੈਠ ਕੇ ਸ਼ਿਕੰਜਵੀ ਪੀਵਾਂਗੇ। ਪਰ ਉਹ ਸ਼ਿਕੰਜਵੀ ਬਣਾਉਂਦੇ ਬਣਾਉਂਦੇ, ਸ਼ਿਕੰਜਵੀ ਵਿੱਚ ਨਮਕ, ਮਿੱਠਾ, ਨਿੰਬੂ ਸਾਰਾ ਕੁਛ ਹੀ ਪੈਂਦਾ, ਤਾਂ ਬਣਾਉਂਦੇ ਬਣਾਉਂਦੇ ਉਹਨਾਂ ਨੇ ਜਾਣ ਬੁੱਝ ਕੇ ਥੋੜ੍ਹਾ ਜਿਹਾ ਨਮਕ ਵੱਧ ਪਾਤਾ। ਕੀ ਕੀਤਾ? ਨਮਕ ਵੱਧ ਪਾਤਾ। ਤਾਂ ਨਮਕ ਵੱਧ ਪਾ ਕੇ ਸ਼ਿਕ- ਸ਼ਿਕੰਜਵੀ ਬਣਾ ਕੇ ਉਹਨਾਂ ਨੇ ਕੀ ਕੀਤਾ, ਲਿਆ ਕੇ ਬੱਚੇ ਨੂੰ ਦਿੱਤੀ, ਗਲਾਸ ਫੜਾਇਆ ਕਿ ਬੇਟਾ ਲਓ ਸ਼ਿਕੰਜਵੀ ਪੀਓ, ਅਤੇ ਸ਼ਿਕੰਜਵੀ ਪੀਂਦੇ ਪੀਂਦੇ ਆਪਾਂ ਗੱਲਾਂ ਕਰਦੇ ਹਾਂ। ਤਾਂ ਬੱਚੇ ਨੇ ਸ਼ਿਕੰਜਵੀ ਦਾ ਗਲਾਸ ਫੜਿਆ ਅਤੇ ਸ਼ਿਕੰਜਵੀ ਦੀ ਜਦੋਂ ਪਹਿਲੀ ਘੁੱਟ ਭਰੀ ਤਾਂ ਉਹ ਬੱਚੇ ਨੇ ਪੀਣ ਸਾਰ ਮੂੰਹ ਇਸ ਤਰ੍ਹਾਂ ਜੇ ਬਣਾ ਲਿਆ, ਕੁਛ ਹੋਰ ਹੀ ਜੇ, ਠੀਕ ਹੈ, ਕਿਉਂਕਿ ਜਦੋਂ ਨਮਕ ਜ਼ਿਆਦਾ ਸੀ ਤਾਂ ਜਦੋਂ ਨਮਕ ਮੂੰਹ ਨੂੰ ਲੱਗੂਗਾ, ਜੀਭ 'ਤੇ ਲੱਗੂਗਾ, ਤਾਂ ਸਵਾਦ ਤਾਂ ਥੋੜ੍ਹਾ ਜਿਹਾ ਵੱਖਰਾ ਹੀ ਆਊਗਾ ਨਾ, ਸਵਾਦ ਨਹੀਂ ਨਾ ਲੱਗਣੀ। ਤਾਂ ਉਸੇ ਤਰ੍ਹਾਂ ਉਹਨੂੰ ਸਵਾਦ ਨਹੀਂ ਲੱਗੀ। ਤਾਂ ਉਹਦਾ ਮੂੰਹ ਦੇਖ ਕੇ ਅਧਿਆਪਕ ਜੀ ਕਹਿੰਦੇ, ਬੇਟਾ ਕੀ ਗੱਲ ਹੋ ਗਈ?
ਉਹ ਕਹਿੰਦਾ, ਜੀ ਕੁਛ ਨਹੀਂ, ਥੋੜ੍ਹਾ ਜਿਹਾ ਨਾ ਸ਼ਿਕੰਜਵੀ ਦੇ ਵਿੱਚ ਨਮਕ ਜ਼ਿਆਦਾ। ਅਧਿਆਪਕ ਜੀ ਕਹਿੰਦੇ, ਫਿਰ ਤਾਂ ਇਹ ਸ਼ਿਕੰਜਵੀ ਖਰਾਬ ਹੋ ਗਈ ਬਈ, ਇਹ ਤਾਂ ਖਰਾਬ ਹੋ ਗਈ, ਇਹਨੂੰ ਫੜਾ ਮੇਰੇ ਗਲਾ ਮੇਰੇ ਗਲਾਸ ਮੈਨੂੰ ਵਾਪਸ ਦੇ ਦੇ, ਮੈਂ ਇਹਨੂੰ ਚੱਕ ਕੇ ਡੋਲ੍ਹ ਦਿੰਦਾ, ਠੀਕ ਹੈ, ਫਿਰ ਮੈਂ ਹੋਰ ਬਣਾ ਲੂੰਗਾ, ਕੋਈ ਗੱਲ ਨਹੀਂ, ਤੂੰ ਇਹਨੂੰ ਦੇ ਦੇ। ਤਾਂ ਬੱਚਾ ਕਹਿੰਦਾ, ਸਰ ਨਹੀਂ, ਡੋਲ੍ਹਣ ਵਾਲੀ ਤਾਂ ਕੋਈ ਗੱਲ ਨਹੀਂ ਹੈ, ਨਾ ਹੀ ਸ਼ਿਕੰਜਵੀ ਖਰਾਬ ਹੋਈ ਵੀ ਹੈ। ਤਾਂ ਅਧਿਆਪਕ ਜੀ ਕਹਿੰਦੇ, ਫਿਰ? ਕਹਿੰਦੇ, ਜੀ ਇਹਦੇ 'ਚ ਨਮਕ ਹੀ ਜ਼ਿਆਦਾ ਆ ਨਾ, ਜੇ ਆਪਾਂ ਇਹਦੇ ਵਿੱਚ ਥੋੜ੍ਹਾ ਮਿੱਠਾ ਹੋਰ ਪਾ ਦਈਏ ਤਾਂ ਇਹ ਸ਼ਿਕੰਜਵੀ ਬੜੀ ਸਵਾਦ ਬਣ ਜੂ, ਜਾਂ ਇਹਦਾ ਟੇਸਟ ਆ ਜਿਹੜਾ ਉਹ ਵਧੀਆ ਬਣ ਜੂ, ਨਮਕ ਦਾ ਟੇਸਟ ਘੱਟ ਜੂਗਾ, ਮਿੱਠਾ ਹੋਰ ਪਾ ਕੇ ਬਰਾਬਰ ਹੋ ਜਾਣਗੇ, ਤਾਂ ਸ਼ਿਕੰਜਵੀ ਵਧੀਆ ਟੇਸਟੀ ਬਣ ਜੂ। ਅਧਿਆਪਕ ਜੀ ਬੜੇ ਖੁਸ਼ ਹੋਏ ਵੀ ਬੱਚਾ ਬੜਾ ਚੁਸਤ ਹੈ, ਗੱਲ ਉਹਦੀ ਸਮਝ ਗਿਆ। ਤਾਂ ਉਹ ਕਹਿੰਦੇ, ਬੇਟਾ ਮੈਂ ਨਮਕ ਜਾਣ ਬੁੱਝ ਕੇ ਹੀ ਪਾਇਆ ਸੀ, ਕਿਉਂਕਿ ਤੂੰ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠਾ, ਤਾਂ ਜ਼ਿੰਦਗੀ ਵੀ ਤਾਂ ਸਾਡੀ ਸ਼ਿਕੰਜਵੀ ਵਰਗੀ ਵੀ ਹੈ, ਜ਼ਿੰਦਗੀ ਵੀ ਸਾਡੀ ਸ਼ਿਕੰਜਵੀ ਵਰਗੀ ਹੈ। ਤੂੰ ਇਹ ਗੱਲ ਸਮਝ ਗਿਆ ਕਿ ਇਹ 'ਚ ਥੋੜ੍ਹਾ ਜਿਹਾ ਮਿੱਠਾ ਹੋਰ ਪਾਈਏ ਤਾਂ ਸ਼ਿਕੰਜਵੀ ਸਵਾਦ ਬਣ ਜੂਗੀ, ਤੇ ਉਸੇ ਤਰ੍ਹਾਂ ਤੂੰ ਆਪਦੀਆਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠਾ ਤੇ ਅੱਜ ਦਾ ਟਾਈਮ ਖਰਾਬ ਕਰੀ ਜਾਂਦਾ, ਨਾ ਕਲਾਸ 'ਚ ਧਿਆਨ, ਨਾ ਤੈਨੂੰ ਆਪਣੇ ਆਲੇ ਦੁਆਲੇ, ਨਾ ਪਰਿਵਾਰ 'ਚ ਧਿਆਨ, ਤੂੰ ਆਪਣੇ ਆਪ ਦਾ ਵੀ ਧਿਆਨ ਨਹੀਂ ਰੱਖ ਰਿਹਾ, ਤੂੰ ਅੱਜ ਦਾ ਵਰਤਮਾਨ ਵੀ ਖਰਾਬ ਕਰ ਰਿਹਾ। ਉਸੇ ਤਰ੍ਹਾਂ ਜਿਹੜੀਆਂ ਪੁਰਾਣੇ ਸਮੇਂ 'ਚ ਤੁਹਾਡੇ ਨਾਲ ਬੀਤੀਆਂ ਹੋਈਆਂ ਕੌੜੀਆਂ ਗੱਲਾਂ ਹੁੰਦੀਆਂ, ਜੇ ਉਹਨਾਂ ਨੂੰ ਤੁਸੀਂ ਹੌਲੀ ਹੌਲੀ ਭੁਲਾ ਕੇ ਅੱਜ ਦੇ ਸਮੇਂ 'ਚ ਕੁਝ ਚੰਗੇ ਕੰਮ ਕਰੋ, ਆਪਣੇ ਪਸੰਦ ਦੇ ਕੰਮ ਕਰੋ, ਠੀਕ ਹੈ, ਜਿਨ੍ਹਾਂ ਨਾਲ ਤੁਹਾਨੂੰ ਖੁਸ਼ੀ ਮਿਲੇ, ਤਾਂ ਪੁਰਾਣੀਆਂ ਗੱਲਾਂ ਵੀ ਛੇਤੀ ਭੁੱਲ ਜਾਓਗੇ, ਠੀਕ ਹੈ, ਤੇ ਜਿਵੇਂ ਜਿਵੇਂ ਸਮਾਂ ਲੰਘਦਾ ਜਾਊਗਾ ਉਹ ਤੁਹਾਡੇ ਲਈ ਇਤਿਹਾਸ ਜਾਂ ਪੁਰਾਣਾ ਸਮਾਂ ਬਣਦਾ ਜਾਊਗਾ। ਤੇ ਇਹ ਅੱਜ ਦੀਆਂ ਮਿੱਠੀਆਂ ਜਿਹੜੀਆਂ ਗੱਲਾਂ ਤੁਸੀਂ ਕਰੋਗੇ, ਚੰਗੇ ਕੰਮ ਕਰੋਗੇ, ਉਹ ਹੌਲੀ ਹੌਲੀ ਮਿੱਠੀਆਂ ਯਾਦਾਂ ਬਣ ਜਾਣਗੀਆਂ। ਤਾਂ ਇਹੀ ਤਾਂ ਬੇਟਾ ਮੈਂ ਤੁਹਾਨੂੰ ਗੱਲ ਸਮਝਾ ਰਿਹਾ ਕਿ ਲੰਘੇ ਹੋਏ ਸਮੇਂ ਦੇ ਲਈ ਅੱਜ ਦਾ ਸਮਾਂ ਖਰਾਬ ਨਾ ਕਰੋ। ਪੁਰਾਣੇ ਸਮੇਂ ਦੇ ਵਿੱਚ ਜੋ ਕੁਝ ਹੋ ਗਿਆ ਉਹਨੂੰ ਅੱਜ ਚੰਗੇ ਕੰਮ ਕਰਕੇ, ਅੱਜ ਵਧੀਆ ਕੰਮ ਕਰਕੇ, ਅੱਜ ਤੁਹਾਡੀਆਂ ਮਿੱਠੀਆਂ ਯਾਦਾਂ ਤਿਆਰ ਕਰੋ, ਜਿਹਦੇ ਨਾਲ ਤੁਹਾਡਾ ਆਉਣ ਵਾਲਾ ਸਮਾਂ ਇਸ ਮਿੱਠੀਆਂ ਯਾਦਾਂ ਦੇ ਨਾਲ ਭਰਿਆ ਰਹੇ ਤੇ ਪੁਰਾਣੀਆਂ ਗੱਲਾਂ ਤੁਸੀਂ ਭੁੱਲ ਜਾਓ। ਤਾਂ ਇਸ ਕਹਾਣੀ 'ਚੋਂ ਸਾਨੂੰ ਇਹੀ ਮੈਸੇਜ ਮਿਲਿਆ ਕਿ ਸ਼ਿਕੰਜਵੀ ਦਾ ਸਵਾਦ ਤੇ ਜ਼ਿੰਦਗੀ ਦਾ ਸਵਾਦ ਇੱਕੋ ਜਿਹੇ ਹੁੰਦੇ ਆ। ਥੋੜ੍ਹਾ ਜਿਹਾ ਨਮਕ ਵੱਧ ਪਾ ਲਓਗੇ, ਕੌੜੀਆਂ ਗੱਲਾਂ ਵੱਧ ਪਾ ਲਓਗੇ, ਤਾਂ ਕੀ ਹੋ ਜੂ? ਇਹ ਕੌੜੀ ਖੱਟੀ ਹੋ ਜੂ। ਜੇ ਇਹਦੇ ਵਿੱਚ ਮਿੱਠਾ ਹੋਰ ਮਿਲਾ ਦੋਗੇ, ਮਿੱਠੀਆਂ ਯਾਦਾਂ, ਮਿੱਠੀਆਂ ਗੱਲਾਂ, ਚੰਗੇ ਗੁਣ ਮਿਲਾ ਦੋਗੇ, ਤਾਂ ਇਹੀ ਜ਼ਿੰਦਗੀ, ਇਹੀ ਸ਼ਿਕੰਜਵੀ ਸਵਾਦ ਬਣ ਜੂਗੀ। ਧੰਨਵਾਦ ਜੀ।